ਐਂ ਕੀਤਾ? ਹਾਂ। ਐਂ ਵੀ ਤੂੰ ਕੀਤਾ? ਹੂੰ। ਐਂ ਕੀਤਾ? ਹੂੰ। ਬਾਅਦ ਚ ਕਹਿੰਦਾ ਮੈਂ ਕਹਿੰਦਾ ਫਿਰ ਕੀਤਾ ਤਾਂ ਕੁਝ ਨਹੀਂ, ਮੈਂ ਕਹਿਤਾ ਉੱਥੇ ਝੂਠ ਬੋਲਿਆ, ਇਹਦਾ ਮਤਲਬ ਯਾਰ ਫਿਰ ਨਾ ਕਹਿੰਦਾ, ਫਿਰ ਨਾ ਕਹਿ ਕੇ ਦੱਸਦਾ ਵੀ ਹਾਂ ਨਹੀਂ ਕੀਤਾ। ਉਹਨਾਂ ਕੋਲ ਸਾਰੇ ਸਬੂਤ ਪਏ ਸੀਗੇ, ਜੇ ਨਾ ਕਹਿੰਦੇ ਉਹਨੇ ਸਾਰੇ ਸਬੂਤ ਦੇਣੇ ਸੀ ਵੀ ਆਹ, ਫਿਰ ਉਹਦੇ ਤਾਂ ਹਾਂ ਹਾਂ ਕਰੀ ਬਾਅਦ ਮੁੱਕਰ। ਐ ਲੋਕਾਂ ਨੂੰ ਕਮਲੇ ਸਮਝਦੇ ਹੋ ਯਾਰ, ਸਾਡੇ ਰੱਬ ਨੂੰ ਵੇਚ ਜਾਓਗੇ ਤੁਸੀਂ ਯਾਰ, ਐਂ ਤਾਂ ਨਾ ਕਰੋ ਯਾਰ। ਤੁਸੀਂ ਕੋਈ ਜਮਾਂਦਰੂ ਰਾਜੇ ਹੋ? ਲੋਕਤੰਤਰ ਹੈ, ਜਿਹਨੂੰ ਮਰਜ਼ੀ ਜਿਤਾ ਲਿਓ ਬਾਈ ਜੀ। ਧੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ ਭਗਵੰਤ ਮਾਨ, ਓਏ ਨਾ ਨਾ ਲੈ। ਅੱਛਾ, ਜਦੋਂ ਉਹਨਾਂ ਦੇ ਟੀਵੀ ਤੇ ਮੈਂ ਪਹਿਲਾਂ ਆਉਂਦਾ ਹੁੰਦਾ ਸੀ ਪੀਟੀਸੀ ਤੇ, ਉਦੋਂ ਕਹਿੰਦੇ ਸੀ ਕਮਾਲ ਭਗਵੰਤ ਮਾਨ ਕਮੇਡੀ ਦੀ ਸ਼ਾਨ। ਹੁਣ ਕਹਿੰਦੇ ਨਾ ਨਾ ਬੰਦਾ ਹੀ ਨਹੀਂ ਵਧੀਆ, ਇਹ ਬੰਦਾ ਨਹੀਂ ਬਦਲਿਆ। ਮੈਂ ਕਰ ਕੀ ਦਿੱਤਾ, ਨੁਕਸਾਨ ਕਰਤਾ ਇੱਕ ਰੁਪਈਏ ਦਾ ਗਿਣਾ ਦਿਓ, ਤਿੰਨ ਸਾਲ ਹੋ ਗਏ ਯਾਰ, ਇੱਕ ਰੁਪਈਏ ਦਾ ਨੁਕਸਾਨ ਗਿਣਾ ਦਿਓ ਮੈਨੂੰ, ਪੰਜਾਬ ਦਾ ਕਰਤਾ ਹੋਵੇ ਮੈਂ। ਹੁਣ ਝੋਲੀਆਂ ਅੱਡਦੇ ਫਿਰਦੇ ਆ, ਮੈਂ ਝੋਲੀ ਅੱਡਦਾ, ਗਾਲਾਂ ਲੋਕਾਂ ਨੂੰ ਕੱਢੀ ਜਾਂਦੇ ਆ, ਤੁਸੀਂ ਐਂ ਕਿਉਂ ਕਰਦੇ ਹੋ ਯਾਰ? ਲੋਕਾਂ ਨੇ ਤਾਂ ਤੁਹਾਨੂੰ ਇੰਨਾ ਰਾਜ ਦਿੱਤਾ ਸੀ, ਜੇ ਚੱਜ ਦੇ ਨਿਕਲੇ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ ਇੱਥੇ? ਮੈਨੂੰ ਕਹਿੰਦੇ ਸੀ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਸੁਖਬੀਰ ਸਿੰਘ ਬਾਦਲ? ਮੈਂ ਕਿਹਾ ਜਿਹਦੀਆਂ ਰੱਬ ਦੇ ਘਰੇ ਜਾ ਕੇ ਲੱਤਾਂ ਟੁੱਟ ਜਾਂਦੀਆਂ, ਮੈਂ ਉਹਦੇ ਬਾਰੇ ਕੀ ਕਹਾਂਗਾ? ਪਰਮਾਤਮਾ ਹੀ ਹੈ ਜੀ, ਮੈਂ ਮੈਂ ਕੌਣ ਹਾਂ ਜੀ? ਹੁਣ ਲੋਕਾਂ ਨੂੰ ਜ਼ਿੰਮੇਵਾਰ ਠਹਿਰਾਈ ਜਾਂਦੇ ਹੋ ਬਈ, ਕਿਉਂ ਲੋਕ ਕਿਉਂ ਜ਼ਿੰਮੇਵਾਰ ਨੇ ਬਈ? ਕਹਿੰਦੇ ਤੁਸੀਂ ਜ਼ਿੰਮੇਵਾਰ ਹੋ। ਕਹਿੰਦਾ ਲੈ ਕਿਉਂ? ਲੋਕਾਂ ਨੇ ਇੰਨੀ ਵਾਰ ਤੁਹਾਡੀਆਂ ਸਰਕਾਰਾਂ ਬਣਾ ਕੇ ਤੁਸੀਂ ਕੰਮ ਕੀਤਾ ਹੁੰਦਾ ਲੋਕ ਫਿਰ। ਅੱਛਾ ਕਹਿੰਦੇ ਜਿੱਧਰ ਮਰਜ਼ੀ ਦੇਖ ਲਓ ਸਾਰਾ ਕੰਮ ਕਹਿੰਦੇ ਅਸੀਂ ਕੀਤਾ, ਤੇ ਫਿਰ ਹਟਾਏ ਕਿਉਂ ਲੋਕਾਂ ਨੇ ਫਿਰ? ਜੇ ਨਹੀਂ ਕੀਤਾ ਤਾਂ ਲੋਕਾਂ ਨੇ ਹਟਾਏ ਕਿਉਂ ਫਿਰ? ਸਾਨੂੰ ਨਹੀਂ ਪਤਾ ਕਿ ਵਿੱਦਿਆ ਨੂੰ ਕਿਹਨੇ ਠੁੰਗ ਮਾਰੀ ਹੈ, ਸਾਨੂੰ ਪਤਾ ਨਹੀਂ? ਲੋਕ ਕਮਲੇ ਨੇ ਕਿ ਤਿੰਨ ਸੌ ਇਕੱਤੀ ਪਾ ਕੇ ਲਾਈਨ ਖਿੱਚ ਕੇ ਉੱਤੇ ਚੌਂਕਾ ਪਾ ਦੋ ਤਾਂ ਤੋਤਾ ਬਣ ਜਾਂਦਾ। ਐਂ ਸਾਈਨ ਕਰਦੇ ਰਹੇ ਸਾਡੇ ਸਿੱਖਿਆ ਮੰਤਰੀ, ਤੇ ਇਹਨਾਂ ਨੂੰ ਕੀ ਪਤਾ ਸਿੱਖਿਆ ਦਾ ਕੀ ਹੁੰਦੀ ਹੈ। ਸਿੱਖਿਆ ਪੜ੍ਹੀ ਹੋਵੇ ਕਦੇ, ਪੜ੍ਹਿਆ ਇਕਨੋਮਿਕਸ ਦਾ ਕਦੇ ਲੈਕਚਰ ਲਾਇਆ ਹੋਵੇ, ਕਦੇ a square plus b square plus two a b the formula ਕਦੇ ਪੜ੍ਹਿਆ ਹੋਵੇ ਜ਼ਿੰਦਗੀ 'ਚ, ਕਦੇ tan theta cos theta ਪੜ੍ਹਿਆ ਹੋਵੇ ਤਾਂ ਪਤਾ ਲੱਗੇ। ਬਣ ਗਏ ਮੰਤਰੀ, ਬਣ ਗਏ, ਚੱਲ ਵੀ ਤੂੰ ਹੁਣ ਤੇਰਾ ਮੁੰਡਾ, ਹੁਣ ਤੇਰਾ ਭਤੀਜਾ, ਹੁਣ ਤੂੰ, ਹੁਣ ਤੇਰਾ ਸਾਲਾ, ਹੁਣ ਤੇਰਾ ਜੀਜਾ, ਚੱਲ ਤੂੰ ਦੁਖੀ ਕਰ ਲਏ ਯਾਰ ਇਹਨਾਂ ਨੇ। ਅਸੀਂ ਦੁਖੀ ਹੋ ਕੇ ਆਏ ਹੋਏ ਹਾਂ ਅਸੀਂ। ਮੈਂ ਕੱਲ ਦਿੱਲੀ ਸੀ, ਅੱਜ ਵੀ ਦਿੱਲੀ ਆਉਂਗਾ ਹੁਣ, ਪਰ ਮੈਂ ਕਿਹਾ ਵੀ ਮੋਗੇ ਵਾਲਾ ਪ੍ਰੋਗਰਾਮ ਨਹੀਂ ਕੈਂਸਲ ਕਰਨਾ, ਕਿਉਂਕਿ ਇਹ ਮਾਵਾਂ ਭੈਣਾਂ ਦਾ ਉਹਨਾਂ ਦਾ ਆਪਣਾ ਪ੍ਰੋਗਰਾਮ ਔਰ ਐਪਰੀਸ਼ੀਏਸ਼ਨ ਹੈ, ਹੌਸਲਾ ਅਫਜ਼ਾਈ ਹੈ। ਹੋਰ ਮੈਂ ਕੀ ਦੇ ਸਕਦਾ? ਤੁਸੀਂ ਆਪ ਆਪਣੇ ਹੱਥੀਂ ਕਮਾ ਰਹੇ ਹੋ, ਮੈਨੂੰ ਤਾਂ ਇੰਨਾ ਹੀ ਵਧੀਆ ਲੱਗੀ ਜਾਂਦਾ ਜੀ। ਅਸੀਂ ਤਾਂ ਹੱਥੀਂ ਕੰਮ ਕਰਨ ਵਾਲੇ ਬੰਦੇ ਆ ਜੀ ਅਸੀਂ। ਸਾਡੇ ਕਿਹੜਾ ਬਾਪੂ ਕੋਈ ਮੰਤਰੀ ਰਹੇ ਕੋਈ ਸਾਨੂੰ ਕੋਈ ਪੈਸੇ ਛੱਡ ਗਏ ਹੋਣ ਵੀ ਲੈ ਪੁੱਤ ਨਜ਼ਾਰੇ ਲਓ। ਅਸੀਂ ਤਾਂ ਆਪ ਕਮਾਏ ਕਲਾਕਾਰ ਦੇ ਤੌਰ ਤੇ ਵੀ, ਉਦੋਂ ਪਹਿਲਾਂ ਖੇਤੀ ਵੀ ਕੀਤੀ ਹੈ, ਹੱਥੀਂ ਕੀਤੀ, ਅੱਜ ਵੀ ਠੇਕੇ ਤੇ ਜ਼ਮੀਨ ਦਿੰਦੇ ਆ ਤੇ ਸਾਰਾ ਪਤਾ ਹੈ।
ਕਿ ਕਿਵੇਂ ਕੰਮ ਹੁੰਦਾ, ਕਿਵੇਂ। ਦੇਖੋ, ਜਿਹੜਾ ਤੁਹਾਡੇ ਚੋਂ ਰਿਹਾ, ਜਿਹੜਾ ਤੁਹਾਡੇ ਵਰਗਾ, ਉਹੀ ਦੁੱਖ ਤਕਲੀਫਾਂ ਜਾਣ ਸਕਦਾ। ਜਿਹੜੇ ਸੋਨੇ ਦੇ ਚਮਚੇ ਲੈ ਮੂੰਹ 'ਚ ਲੈ ਕੇ ਜੰਮਦੇ, ਉਹਨਾਂ ਨੂੰ ਕੀ ਪਤਾ ਕੀ ਹੁੰਦਾ। ਪੁੱਛ ਲਓ ਉਹਨਾਂ ਨੂੰ, ਪੁੱਛ ਲਿਓ ਜਿਹੜੇ ਆਉਂਦੇ ਰਜਵਾੜੇ, ਪੁੱਛ ਲਿਓ ਉਹਨਾਂ ਨੂੰ। ਲੈ ਕਰੋ, ਸ਼ਰਤ ਲਾ ਲਓ, ਦੱਸਿਓ ਨਾ। ਆ ਤਿੰਨ ਚਾਰ ਜਿਹੜੇ ਮੇਨ ਬਣੇ ਫਿਰਦੇ ਪੰਜਾਬ ਦੇ ਚੌਧਰੀ, ਸੁਖਬੀਰ ਬਾਦਲ, ਮਜੀਠੀਆ, ਉਹ ਕੀ ਉਹਦਾ ਨਾਮ, ਪ੍ਰਤਾਪ ਬਾਜਵਾ, ਉਹ ਕੈਪਟਨ ਅਮਰਿੰਦਰ ਸਿੰਘ। ਆਪਾਂ ਨਰਮਾ ਚੁਗ ਲੈਂਦੇ ਹਾਂ, ਉਹ ਤੋਂ ਬਾਅਦ ਚਾਰ ਪੰਜ ਚੋਗਾ ਚੁੱਕ ਕੇ ਉਹਦਾ ਟੀਂਡੇ ਤੋੜ ਲੈਂਦੇ ਹਾਂ, ਟੀਂਡੇ ਲਿਆ ਕੇ ਛੱਤ ਤੇ ਧਰ ਦਿੰਦੇ ਹਾਂ, ਉਹ ਧੁੱਪ ਨਾਲ ਖਿੜ ਜਾਂਦੇ ਨੇ। ਤੁਸੀਂ ਦੱਸਿਓ ਨਾ ਇਹਨਾਂ ਨੂੰ, ਜਦੋਂ ਟੀਂਡੇ ਖਿੜ ਗਏ ਇਹਨਾਂ ਨੂੰ ਤਾਂ ਕੋਠੇ ਤੇ ਚਾੜ੍ਹ ਲਿਓ ਸਾਰਿਆਂ ਨੂੰ। ਉਨਕੋ ਆ ਕੀ ਹੈ ਬਤਾਈਏ ਇਸਕੇ ਬਾਰੇ ਮੇਂ। ਸਾਰਿਆਂ ਦਾ ਇੱਕੋ ਹੀ ਬਿਆਨ ਹੋਊਗਾ, ਪੰਜਾਬ ਕੀ ਛੱतें ਵੀ ਬਹੁਤ ਉਪਜਾਊ ਹੈ। ਉਹਨੂੰ ਕਿਵੇਂ ਦੱਸੀਏ ਛੱਤਾਂ ਤੇ ਨਹੀਂ, ਇਹ ਟੀਂਡੇ ਤੋੜ ਕੇ ਲਿਆਂਦੇ ਹੋਏ ਆ ਭਾਈ। ਉਹਨੂੰ ਟੀਂਡੇ ਪਤਾ ਹੀ ਨਹੀਂ। ਕਦੇ ਕਦੇ ਗਏ ਹੋਣ ਨਰਮੇ ਦੇ ਖੇਤ ਤੋਂ ਪਤਾ ਲੱਗੇ, ਕਦੇ ਸਪਰੇਅ ਦੀ ਢੋਲੀ ਮੋਢੇ ਤੇ ਧਰੀ ਹੋਵੇ, ਮੋਨੋਕ੍ਰੋਟੋਫਾਸ ਵੀ ਛਿੜਕੀ ਜਾਂਦੇ ਤਾਂ ਜਿਹੜੀ ਬੈਨ ਹੈ। ਸਾਡੇ ਤਾਂ ਵਿਆਈਆਂ ਵਿੱਚ ਦੀ ਜ਼ਹਿਰ ਚੜ ਗਈ ਤਾਂ ਸਾਡੇ ਤਾਂ ਖੂਨ ਹੀ ਜ਼ਹਿਰੀਲੇ ਹੋ ਗਏ ਸਪਰੇਆਂ ਕਰਦੇ ਕਰਦੇ। ਜਿਹਦੇ ਹੱਥ ਹਰੇ ਰੰਗ ਦੇ ਹੋਣ ਪ੍ਰਧਾਨ ਪਾ ਕੇ ਆਇਆ, ਹਰੇ ਰੰਗ ਦੇ ਹੋ ਜਾਂਦੇ ਯਾਰ ਹੱਥ। ਸਾਡੀਆਂ ਵਿਆਈਆਂ ਵਿੱਚ ਦੀ ਜ਼ਹਿਰ ਚੜ ਗਈ ਸਾਨੂੰ। ਇਹਨਾਂ ਨੂੰ ਕੋਈ ਇਹਨੇ ਫਿਕਰ ਹੀ ਨਹੀਂ ਕੀਤਾ ਪੰਜਾਬ ਦਾ। ਹੁਣ ਝੋਲੀਆਂ ਅੱਡਦੇ ਫਿਰਦੇ ਆ, ਮੈਂ ਝੋਲੀ ਅੱਡਦਾ, ਗਾਲਾਂ ਲੋਕਾਂ ਨੂੰ ਕੱਢੀ ਜਾਂਦੇ ਆ, ਤੁਸੀਂ ਐਂ ਕਿਉਂ ਕਰਦੇ ਹੋ ਯਾਰ? ਲੋਕਾਂ ਨੇ ਤਾਂ ਤੁਹਾਨੂੰ ਇੰਨਾ ਰਾਜ ਦਿੱਤਾ ਸੀ, ਜੇ ਚੱਜ ਦੇ ਨਿਕਲੇ ਆਉਂਦੇ ਸਾਨੂੰ ਆਉਣ ਦੀ ਕੀ ਲੋੜ ਸੀ ਇੱਥੇ? ਅਸੀਂ ਤਾਂ ਆਪਦਾ ਕੰਮ ਕਰੀ ਜਾਂਦੇ ਸੀ, ਸਾਨੂੰ ਕੀ ਲੋੜ ਸੀ ਇੱਥੇ ਆਉਣ ਦੀ ਜੀ? ਜੇ ਚੱਜ ਦੇ ਨਿਕਲੇ ਹੁੰਦੇ ਤੁਸੀਂ। ਹੁਣ ਮਾਫੀਆਂ ਮੰਗੀ ਜਾਂਦੇ ਹੋ ਤੁਸੀਂ, ਹੁਣ ਲੋਕਾਂ ਨੂੰ ਜ਼ਿੰਮੇਵਾਰ ਠਹਿਰਾਈ ਜਾਂਦੇ ਹੋ ਬਈ। ਕਿਉਂ ਲੋਕ ਕਿਉਂ ਜ਼ਿੰਮੇਵਾਰ ਨੇ ਬਈ? ਕਹਿੰਦੇ ਤੁਸੀਂ ਜ਼ਿੰਮੇਵਾਰ ਹੋ। ਕਹਿੰਦਾ ਲੈ ਕਿਉਂ? ਲੋਕਾਂ ਨੇ ਇੰਨੀ ਵਾਰ ਤੁਹਾਡੀਆਂ ਸਰਕਾਰਾਂ ਬਣਾਤੀਆਂ, ਤੁਸੀਂ ਕੰਮ ਕੀਤਾ ਹੁੰਦਾ ਲੋਕ ਫਿਰ ਅੱਛਾ ਕਹਿੰਦੇ ਜਿੱਧਰ ਮਰਜ਼ੀ ਦੇਖ ਲਓ ਸਾਰਾ ਕੰਮ ਕਹਿੰਦੇ ਅਸੀਂ ਕੀਤਾ, ਤੇ ਫਿਰ ਹਟਾਏ ਕਿਉਂ ਲੋਕਾਂ ਨੇ ਫਿਰ? ਜੇ ਨਹੀਂ ਕੀਤਾ ਤਾਂ ਲੋਕਾਂ ਨੇ ਹਟਾਏ ਕਿਉਂ ਫਿਰ? ਸਾਨੂੰ ਨਹੀਂ ਪਤਾ ਕਿ ਵਿੱਦਿਆ ਨੂੰ ਕਿਹਨੇ ਠੁੰਗ ਮਾਰੀ ਹੈ, ਸਾਨੂੰ ਪਤਾ ਨਹੀਂ? ਲੋਕ ਕਮਲੇ ਨੇ ਕਿ ਤਿੰਨ ਸੌ ਇਕੱਤੀ ਪਾ ਕੇ ਲਾਈਨ ਖਿੱਚ ਕੇ ਉੱਤੇ ਚੌਂਕਾ ਪਾ ਦਿਓ ਤਾਂ ਤੋਤਾ ਬਣ ਜਾਂਦਾ। ਐਂ ਸਾਈਨ ਕਰਦੇ ਰਹੇ ਸਾਡੇ ਸਿੱਖਿਆ ਮੰਤਰੀ। ਤੇ ਇਹਨਾਂ ਨੂੰ ਕੀ ਪਤਾ ਸਿੱਖਿਆ ਦਾ ਕੀ ਹੁੰਦੀ ਹੈ ਸਿੱਖਿਆ? ਪੜ੍ਹੀ ਹੋਵੇ ਕਦੇ, ਪੜ੍ਹਿਆ ਇਕਨੋਮਿਕਸ ਦਾ ਕਦੇ ਲੈਕਚਰ ਲਾਇਆ ਹੋਵੇ, ਕਦੇ a square plus b square plus two a b the formula ਕਦੇ ਪੜ੍ਹਿਆ ਹੋਵੇ ਜ਼ਿੰਦਗੀ 'ਚ, ਕਦੇ tan theta cos theta ਪੜ੍ਹਿਆ ਹੋਵੇ ਤਾਂ ਪਤਾ ਲੱਗੇ। ਬਣ ਗਏ ਮੰਤਰੀ, ਬਣ ਗਏ, ਚੱਲ ਵੀ ਤੂੰ ਹੁਣ ਤੇਰਾ ਮੁੰਡਾ, ਹੁਣ ਤੇਰਾ ਭਤੀਜਾ, ਹੁਣ ਤੂੰ, ਹੁਣ ਤੇਰਾ ਸਾਲਾ, ਹੁਣ ਤੇਰਾ ਜੀਜਾ, ਚੱਲ ਤੂੰ। ਦੁਖੀ ਕਰ ਲਏ ਯਾਰ ਇਹਨਾਂ ਨੇ। ਅਸੀਂ ਦੁਖੀ ਹੋ ਕੇ ਆਏ ਹੋਏ ਹਾਂ ਅਸੀਂ। ਕੋਈ ਮੈਂ ਪੈਸੇ ਕਮਾਉਣ ਨਹੀਂ ਆਇਆ ਮੈਂ ਰਾਜਨੀਤੀ 'ਚ, ਪੈਸੇ ਤਾਂ ਕਮਾਉਣ ਵਾਲਾ ਕੰਮ ਛੱਡੀ ਫਿਰਦਾ ਮੈਂ।
ਹੁਣ ਤਾਂ ਪੈਸੇ ਦੇ ਕੇ ਜਾਂਦਾ ਰੋਜ਼। ਮੈਨੂੰ ਕਿਸੇ ਕਲਾਕਾਰ, ਮੇਰੇ ਭਰਾ ਹੈ, ਉਹਦਾ ਫੋਨ ਆਇਆ, ਕਹਿੰਦਾ ਕਿੱਥੇ ਆ? ਮੈਂ ਕਿਹਾ ਕਰਜ਼ੇ ਲਾਹੁੰਦਾ ਫਿਰਦਾ। ਮੈਂ ਤੂੰ ਕਿਹੜੇ ਕਰਜ਼ੇ ਲੈ ਲਏ? ਮੈਂ ਕਿਹਾ ਇਸੇ ਪਿੰਡ 'ਚ ਪਹਿਲਾਂ ਆਇਆ ਸੀ, ਬਰਨਾਲੇ ਦੇ ਕੋਲੇ ਪਿੰਡ ਸੀ। ਮੈਂ ਕਿਹਾ ਜਦੋਂ ਮੈਂ ਕਲਾਕਾਰ ਤੌਰ ਤੇ ਆਇਆ ਸੀ ਢਾਈ ਲੱਖ ਲਿਆ ਸੀ। ਮੈਂ ਕਿਹਾ ਉਹਦਾ ਹਿਸਾਬ ਲਈ ਫਿਰਦੇ ਨੇ ਵੀ ਅੱਜ ਤੋਂ ਇੰਨੇ ਸਾਲ ਪਹਿਲਾਂ ਢਾਈ ਲੱਖ ਲਿਆ ਸੀ, ਹੁਣ ਐਂ ਕਰ ਵਿਆਜ ਲੱਗ ਕੇ ਸੱਤ ਸੱਤ ਲੱਖ ਬਣ ਕੇ ਦੇ ਕੇ ਜਾ। ਮੈਂ ਕਿਹਾ ਮੈਂ ਤਾਂ ਕਰਜ਼ੇ ਲਾਹੁੰਦਾ ਫਿਰਦਾ ਯਾਰ ਪੁਰਾਣੇ। ਹੁਣ ਸਾਰਿਆਂ ਨੂੰ ਯਾਦ ਹੈ, ਹੁਣ ਕਿਸੇ ਪਿੰਡ 'ਚ ਇਹੋ ਜਿਹਾ ਨਹੀਂ ਹੈਗਾ ਮੈਂ ਸ਼ੋਅ ਨਾ ਕੀਤਾ ਹੋਵੇ। ਆ ਬੱਧਨੀ ਵਾਲੇ, ਬਾਗੇ ਵਾਲੇ, ਬੁੱਗੀਪੁਰੇ ਵਾਲੇ, ਹਰੇ ਕੋਕਰੀ ਵਾਲੇ, ਸਾਰੇ ਤਾਂ ਪਿੰਡਾਂ 'ਚ ਰੋਜ਼ ਤਾਂ ਆਉਂਦੇ ਰਹੇ ਆ ਸੱਭਿਆਚਾਰਕ ਮੇਲਿਆਂ ਤੇ। ਸੋ ਮੈਨੂੰ ਕੋਈ ਇਹ ਨਹੀਂ ਹੈਗਾ ਕਿ ਮੈਂ ਕੋਈ ਕੁਰਸੀ ਨੂੰ ਚਿਪਕਣ ਵਾਲਾ ਸੀ। ਕਦੋਂ ਕੁਰਸੀਆਂ ਵਾਲਿਆਂ ਜਨਾਬ ਜੀ? ਮੈਨੂੰ ਪੱਤਰਕਾਰ ਕਹਿੰਦੇ इस कुर्सी जिस कुर्सी पर आप बैठे हो उस कुर्सी पर बैठकर बड़े बड़ों के दिमाग खराब हो जाते हैं, आपका क्यों नहीं हुआ? मैं कहा फर्क इतना है, जो पहले थे ना वो कुर्सी पर बैठकर फेमस होते थे, कुर्सी पर बैठकर मशहूर होते थे। मैं मशहूर होने के बाद कुर्सी पे बैठा हूं, मुझे कोई मशहूरी की जरूरत नहीं। ਸੋ ਇਹ ਗਲਤ ਫਹਿਮੀ ਕੱਢ ਦੇਣੇ। ਚੌਵੀ ਘੰਟੇ ਮੈਨੂੰ ਗਾਲਾਂ, ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ। ਮੈਂ ਮਾੜਾ ਕੀ ਕਰਤਾ ਯਾਰ? ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਭਗਵੰਤ ਮਾਨ ਓਏ ਨਾ ਨਾ ਲੈ। ਅੱਛਾ, ਜਦੋਂ ਉਹਨਾਂ ਦੇ ਟੀਵੀ ਤੇ ਮੈਂ ਪਹਿਲਾਂ ਆਉਂਦਾ ਹੁੰਦਾ ਸੀ ਪੀਟੀਸੀ ਤੇ, ਉਦੋਂ ਕਹਿੰਦੇ ਕਮਾਲ ਭਗਵੰਤ ਮਾਨ ਕਾਮੇਡੀ ਦੀ ਸ਼ਾਨ। ਹੁਣ ਕਹਿੰਦੇ ਨਾ ਨਾ ਬੰਦਾ ਹੀ ਨਹੀਂ ਵਧੀਆ, ਇਹ ਬੰਦਾ ਨਹੀਂ ਬਦਲਿਆ। ਮੈਂ ਕਰ ਕੀ ਦਿੱਤਾ? ਨੁਕਸਾਨ ਕਰਤਾ। ਇੱਕ ਰੁਪਈਏ ਦਾ ਗਿਣਾ ਦਿਓ, ਤਿੰਨ ਸਾਲ ਹੋ ਗਏ ਯਾਰ, ਇੱਕ ਰੁਪਈਏ ਦਾ ਨੁਕਸਾਨ ਗਿਣਾ ਦਿਓ ਮੈਨੂੰ, ਪੰਜਾਬ ਦਾ ਕਰਤਾ ਹੋਵੇ ਮੈਂ। ਸਾਨੂੰ ਦਿਓ ਕਹਿੰਦੇ ਮੌਕਾ, ਕਿਉਂ ਠੇਕਾ ਲਿਆ ਤੁਸੀਂ? ਜੇ ਸਾਨੂੰ ਦੇਤਾ, ਸਾਨੂੰ ਬਹਿਣਾ ਨਹੀਂ ਆਉਂਦਾ, ਸਾਨੂੰ ਮੁੱਖ ਮੰਤਰੀ ਨਹੀਂ ਬਣਨਾ ਆਉਂਦਾ, ਸਾਨੂੰ ਮੰਤਰੀ ਨਹੀਂ ਬਣਨਾ ਆਉਂਦਾ। ਆ ਬੈਠਾ ਬੰਦਾ ਬਰਬਾਦ ਕਰਕੇ ਰੱਖਤਾ ਖਾਨਦਾਨ ਇਹਨਾਂ ਦਾ, ਪ੍ਰਕਾਸ਼ ਸਿੰਘ ਬਾਦਲ ਤੇ ਪਰਿਵਾਰ ਨੇ। ਜਗਦੇਵ ਸਿੰਘ ਖੁੱਡੀਆਂ ਜਦੋਂ ਐਮਪੀ ਬਣੇ ਸੀਗੇ, ਛੋਟੇ ਛੋਟੇ ਹੁੰਦੇ ਸੀ ਅਸੀਂ ਤਾਂ, ਟੀਵੀ ਤੇ ਦੇਖਦੇ ਸੀ, ਲਾਸ਼ ਮਿਲੀ ਸੀ ਇੱਕ ਕਈ ਦਿਨਾਂ ਬਾਅਦ ਦਰਿਆ ਚੋਂ। ਖਤਮ ਕਰਕੇ ਰੱਖਤਾ ਪਰਿਵਾਰ। ਅਸੀਂ ਕਿਹਾ welcome, ਤੁਸੀਂ ਆਓ। ਬੰਦੇ ਨੇ ਦੋ ਹਜ਼ਾਰ ਬਾਈ ਚ ਪ੍ਰਕਾਸ਼ ਸਿੰਘ ਬਾਦਲ ਹੀ ਹਰਾਇਆ, ਦੇਖੋ। ਤੇ ਮੈਂ ਵੀ ਫਿਰ ਖੇਤੀਬਾੜੀ ਮਹਿਕਮਾ ਦਿੱਤਾ, ਮੈਂ ਉਹਨਾਂ ਦੇ ਘਰ ਦੇ ਮੂਹਰੇ ਦੀ ਹੂਟਰ ਮਾਰ ਕੇ ਲੰਘਿਆ ਕਰ ਵੀ ਆ ਜਾਣਾ, ਕਰ ਲੋ ਕੀ ਕਰਦਾ। ਹੱਦ ਹੈ ਯਾਰ, ਵਕਤ ਹੁੰਦਾ ਯਾਰ, ਟਾਈਮ ਹੈ। ਤੁਸੀਂ ਰੱਬ ਬਣ ਜਾਂਦੇ ਹੋ। ਅੱਜ ਤੁਹਾਨੂੰ ਚਾਰ ਸਲੂਟ ਪੈਂਦੇ ਆ, ਤੁਸੀਂ ਰੱਬ ਬਣ ਗਏ। ਇਹ ਗਲਤ ਫਹਿਮੀ ਕੱਢਣੀ ਚਾਹੀਦੀ ਹੈ ਹਰੇਕ ਨੂੰ। ਵਕਤ ਬਹੁਤ ਵੱਡੀ ਚੀਜ਼ ਹੈ ਜੀ, ਵਕਤ। ਇਹ ਭਿਖਾਰੀਆਂ ਤੋਂ ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ ਵਕਤ, ਰਾਜਿਆਂ ਨੂੰ ਭੀਖ ਮੰਗਣ ਲਾ ਦਿੰਦਾ ਹੈ ਵਕਤ। ਬਹੁਤ ਵੱਡੀ ਹੈ, ਬਹੁਤ ਵੱਡੀ ਚੀਜ਼ ਹੈ। ਡਰੀਏ ਕਰਤਾਰੋਂ ਡਰੀਏ, ਬਸ ਪਰਮਾਤਮਾ ਤੋਂ ਡਰ ਕੇ ਰਹੀਏ। ਸੋ ਇਹਨਾਂ ਦੀਆਂ ਜਿਹੜੀਆਂ ਇਹ ਇਦੋਂ ਇਦੋਂ ਪਹਿਲਾਂ ਇਹੋ ਜਿਹੇ ਫੰਕਸ਼ਨ ਹੋਏ ਪਹਿਲਾਂ ਇੱਥੇ ਕਦੇ ਪੰਜਾਬ 'ਚ ਕਦੇ ਹੋਇਆ ਫੰਕਸ਼ਨ ਇਹੋ ਜਿਹਾ ਵੀ ਜਿੱਥੇ ਅਸੀਂ ਭੈਣਾਂ ਨੂੰ ਇਹ ਕਹੀਏ ਕਿ ਆਹ ਲਓ ਜੀ ਤੁਸੀਂ ਇੰਨੇ ਕਰੋੜ ਦੀ ਗੱਲ ਕਰ ਲਈ ਜੀ, ਤੁਸੀਂ ਇੰਨੇ ਆਹ ਤੁਹਾਡਾ ਆਹ ਸਮਾਨ, ਇਹੋ ਜਿਹਾ ਤਾਂ ਫੰਕਸ਼ਨ ਹੀ ਹੋਣੋਂ ਹਟ ਗਏ ਸੀ। ਨਿਯੁਕਤੀ ਪੱਤਰ ਸਮ ਇਹ ਕਹਾ, ਕਦੋਂ ਨਿਯੁਕਤੀ, ਕਿਹਦੀ ਨਿਯੁਕਤੀ?
ਜਿਹੜਾ ਇਹਨਾਂ ਦਾ ਹੈਗਾ, ਪੈਸੇ ਦੇ ਕੇ ਚਾੜ ਕੇ ਜਾਓ ਤਾਂ ਨਿਯੁਕਤੀ, ਉਹ ਨਹੀਂ ਨਿਯੁਕਤੀ ਨਹੀਂ। ਪੰਜਾਹ ਹਜ਼ਾਰ ਨੌਕਰੀ ਦੇ ਕੇ ਆ ਖੜਾ ਤੁਹਾਡੇ ਸਾਹਮਣੇ, ਇੱਕ ਰੁਪਈਆ ਵੀ, ਇੱਕ ਰੁਪਈਆ ਵੀ ਕੋਈ, ਜਿਵੇਂ ਆਪਣੇ ਪੰਜਾਬੀ ਚ ਕਹਿੰਦੇ ਨਾ, ਗਲੀ ਵਾਲਾ ਪੈਸਾ ਵੀ ਗਿਣਾ ਦੇਣਾ ਕੋਈ, ਸਮਝ ਲਓ ਮੈਂ ਸਲਫਾਸ ਖਾ ਲਈ, ਰੁਪਈਆ ਨਹੀਂ ਖਾਧਾ, ਸਲਫਾਸ ਖਾ ਲਈ। ਹੋਰ ਇਦੂੰ ਵੱਧ ਕੀ ਕਰੀਏ ਯਾਰ? ਇਹਦਾ ਚਾਹੁੰਦੇ ਹਾਂ ਪੰਜਾਬ ਤਰੱਕੀ ਕਰੇ। ਸਾਡੀ ਅੱਖਾਂ ਸਾਹਮਣੇ ਪੰਜਾਬ ਖਤਮ ਹੋਈ ਜਾਂਦਾ ਸੀ, ਅਸੀਂ ਆ ਗਏ, ਸਾਨੂੰ ਲੋਕਾਂ ਨੇ ਬਿਠਾਤਾ, ਹੁਣ ਰੋਈ ਜਾਂਦੇ ਨੇ। ਹੁਣ ਕਹਿੰਦੇ ਸਾਨੂੰ ਫਿਰ ਦੁਬਾਰਾ ਲਿਆਓ ਜੀ, ਸਾਡੇ ਸਾਰੀਆਂ ਗਲਤੀਆਂ ਮਾਫ ਕਰੋ ਜੀ, ਸਾਥੋਂ ਆਪ ਉਹ ਉਹਦੇ ਤਾਂ ਕਰਕੇ ਹਾਂ ਐਂ ਕੀਤਾ, ਹਾਂ ਐਂ ਵੀ ਤੂੰ ਕੀਤਾ, ਹੂੰ ਐਂ ਕੀਤਾ, ਹੂੰ। ਬਾਅਦ ਚ ਕਹਿੰਦਾ ਮੈਂ ਕਹਿੰਦਾ ਫਿਰ ਕੀਤਾ ਤਾਂ ਕੁਝ ਨਹੀਂ, ਮੈਂ ਕਹਿਤਾ ਉੱਥੇ ਝੂਠ ਬੋਲਿਆ, ਇਹਦਾ ਮਤਲਬ ਯਾਰ ਤੂੰ ਨਾ ਕਹਿੰਦਾ, ਫਿਰ ਨਾ ਕਹਿ ਕੇ ਦੱਸਦਾ ਵੀ ਹਾਂ ਨਹੀਂ ਕੀਤਾ। ਉਹਨਾਂ ਕੋਲ ਸਾਰੇ ਸਬੂਤ ਪਏ ਸੀਗੇ, ਜੇ ਨਾ ਕਹਿੰਦੇ ਉਹਨੇ ਸਾਰੇ ਸਬੂਤ ਦੇਣੇ ਸੀ ਵੀ ਆਹ, ਫਿਰ ਉਹਦੇ ਤਾਂ ਹਾਂ ਹਾਂ ਕਰੀ ਗਏ, ਬਾਅਦ ਮੁੱਕਰ। ਐ ਲੋਕਾਂ ਨੂੰ ਕਮਲੇ ਸਮਝਦੇ ਯਾਰ, ਸਾਡੇ ਰੱਬ ਨੂੰ ਵੇਚੋਗੇ ਤੁਸੀਂ ਯਾਰ? ਐਂ ਤਾਂ ਨਾ ਕਰੋ ਯਾਰ, ਤੁਸੀਂ ਕੋਈ ਜਮਾਂਦਰੂ ਰਾਜੇ ਹੋ? ਲੋਕਤੰਤਰ ਹੈ, ਜਿਹਨੂੰ ਮਰਜ਼ੀ ਜਿਤਾ ਲਿਓ ਬਾਈ ਜੀ। ਮੈਂ ਸੰਗਰੂਰ ਤੋਂ ਚੌਦਾਂ 'ਚ ਖੜਾ ਹੋਇਆ, ਮੈਨੂੰ ਮਜ਼ਾਕ ਕਰਦੇ ਸੀ। ਸੁਖਦੇਵ ਸਿੰਘ ਢੀਂਡਸਾ ਕਹਿੰਦਾ ਕਹਿੰਦਾ ਮੈਂ ਭਗਵੰਤ ਮਾਨ ਦੀ ਫੋਟੋ ਦੇਖੀ ਐ ਹੱਥ ਬੰਨ ਕੇ, ਪੋਸਟਰ ਲੱਗਿਆ ਪਿਆ ਸੀ, ਕਹਿੰਦਾ ਇੱਕ ਮੈਨੂੰ ਬਹੁਤ ਹਾਸਾ ਆਇਆ, ਕਹਿੰਦਾ ਉਹਦੀ ਫੋਟੋ ਦੇਖ ਕੇ, ਲੈ ਇਹ ਵੀ ਵੋਟਾਂ 'ਚ ਖੜੇ ਹੋ ਗਏ ਕਹਿੰਦਾ। ਮੈਂ ਕੋਈ ਨਹੀਂ ਢੀਂਡਸਾ ਸਾਹਿਬ, ਵੋਟਾਂ ਪੈਣ ਵਾਲੇ ਦਿਨ ਤੱਕ ਹੱਸ ਲਓ ਮੇਰੀ ਫੋਟੋ ਦੇਖ ਕੇ, ਰਿਜ਼ਲਟ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ। ਅੱਜ ਰੋਂਦੇ, ਹੁਣ ਮੇਰਾ ਨਾਂ ਲੈ ਕੇ ਦਿਖਾਓ ਕਿਸੇ ਕੋਲੇ, ਉਹਦੀ ਮਾਰਦੇ ਚੀਕ, ਨਾ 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 ਉਹਦੀ ਗੱਲ ਨਹੀਂ ਕਰਨੀ। ਕਿਉਂ? ਕਿਉਂਕਿ ਸੱਚ ਬੋਲਦਾ ਮੈਂ, ਮੈਂ ਕੁਝ ਲੁਕਾਉਂਦਾ ਨਹੀਂ ਤੇ ਇਹਨਾਂ ਦੇ ਪਰਦੇ ਮੈਂ ਛੱਡਦਾ ਨਹੀਂ। ਕਹਿੰਦੇ ਬੜਾ ਪੰਗਾ ਪੈ ਗਿਆ ਯਾਰ, ਇਹ ਕਿੱਥੋਂ ਆ ਗਿਆ ਇਹ? ਮੈਂ ਕਿਹਾ ਮੈਂ ਤਾਂ ਮੈਂ ਤਾਂ ਯਹੀਂ ਆ ਗਿਆ ਜੀ, ਮੈਂ ਕੀ ਕਰਾਂ, ਮੈਂ ਤਾਂ ਦੇਸੀ ਹਾਂ। ਸੋ ਅੱਜ ਵੀ ਤੁਹਾਡੇ ਸਾਹਮਣੇ ਉਹੋ ਜਿਹਾ ਮੈਂ, ਪਹਿਲਾਂ ਵੀ ਉਹੋ ਜਿਹਾ ਸੀ, ਫਿਊਚਰ 'ਚ ਵੀ ਉਹੋ ਜਿਹਾ ਰਹੂੰਗਾ। ਮੈਨੂੰ ਕੋਈ ਇਹਦੇ ਨਾਲ ਫਰਕ ਨਹੀਂ ਪੈਂਦਾ ਕਿ ਉਹ ਕੀ ਕਹਿੰਦੇ ਨੇ, ਜਿੰਨਾ ਚਿਰ ਤੁਸੀਂ ਨਾਲ ਹੋ ਬਸ, ਕਿਉਂਕਿ ਲੋਕਾਂ 'ਚ ਪਰਮਾਤਮਾ ਵਸਦਾ। ਬਹੁਤ ਤੁਸੀਂ ਵਧੀਆ ਕੰਮ ਕਰ ਰਹੇ ਹੋ। ਚਾਰ ਜ਼ਿਲ੍ਹਿਆਂ ਦਾ ਅੱਜ ਲਗਭਗ ਕਿੰਨੇ ਹਜ਼ਾਰ ਲੇਡੀਜ਼, ਪੱਚੀ ਹਜ਼ਾਰ ਚਾਰ ਜ਼ਿਲ੍ਹੇ, ਚਾਰ ਜ਼ਿਲ੍ਹਿਆਂ ਦੀਆਂ ਪੱਚੀ ਹਜ਼ਾਰ ਲੇਡੀਜ਼ ਕੰਮ ਮਿਲ ਗਿਆ। ਹੋਰ ਵੀ ਸਾਰੇ ਪੰਜਾਬ 'ਚ ਕਰਾਂਗੇ ਕੰਮ। ਮੈਂ ਕੋਈ ਕਿਸੇ ਪ੍ਰਾਈਵੇਟ ਕੰਪਨੀ ਦੀ ਐਡਵਰਟਾਈਜ਼ਮੈਂਟ ਕਰਨੀ ਆਇਆ? ਜੇ ਪ੍ਰਾਈਵੇਟ ਕੰਪਨੀ ਸਾਡੀਆਂ ਮਾਵਾਂ ਭੈਣਾਂ ਨੂੰ, ਸਾਡੇ ਧੀਆਂ ਪੁੱਤਾਂ ਨੂੰ ਕੰਮ ਦਿੰਦੇ ਆ, ਤਾਂ ਮੈਂ ਮੈਂ ਆਉਂਗਾ।